ਹਾਂਜੀ, SARBAT DA BHALA FDK Faridkot. ਅੱਜ ਨਾ ਭਰਾਵੋ ਬਹੁਤ ਪੁਰਾਣੀ ਗੱਲ ਮੇਰੇ ਯਾਦ ਆ ਗਈ ਤੇ ਮੈਂ ਹੱਸਾ ਵੀ ਬਹੁਤ ਤੇ ਮਨ ਵੀ ਭਰਿਆ। ਇੱਕ ਸਾਡਾ ਯਾਰ ਹੁੰਦਾ ਸੀ ਜੋਰਾ, ਉਹਨੂੰ ਪਿਆਰ ਨਾਲ ਸਟੋਪ ਵੀ ਕਹਿੰਦੇ, ਸਟੋਪ, ਸਟੋਪ ਜਿਹੜਾ ਆਪਾਂ ਚਾਹ ਕਰਦੇ ਨੇ ਤੇ ਉਹਦਾ ਨਾਂ ਧਰਿਆ ਸੀ ਜੋਰਾ ਸਟੋਪ। ਉਹ ਭਰਾਵਾ ਇੰਨਾ ਕੁ ਭਗਤ ਬੰਦਾ ਸੀਗਾ। ਇੱਕ ਦਿਨ ਉਹ ਰਾਤ ਨੂੰ ਬਿਮਾਰ ਹੋ ਗਿਆ, ਉਹਨੂੰ ਟੱਟੀਆਂ ਲੱਗ ਗਈਆਂ, ਲੂਜ ਮੋਸ਼ਨ ਲੱਗ ਗਏ, ਮਤਲਬ ਵੀ ਕਹਿਣ ਦਾ ਭਾਵ ਆ। ਉਹ ਬੰਦਾ ਆਪਣੇ ਕੰਮ ਹੀ ਹੁੰਦਾ ਸੀ ਤੇ ਜਦੋਂ ਨਾ ਆਇਆ ਤੇ ਸਾਡੇ ਬਾਪੂ ਜਾਂਦੇ ਵੀ, ਬਾਪੂ ਦਾ ਸੁਭਾਅ ਸੀ ਸਾਡੇ, ਉਹ ਸਾਰਿਆਂ ਨੂੰ ਛੋਰੇ ਕਹਿ ਕੇ ਬੁਲਾਉਂਦਾ ਸੀਗਾ। ਤੇ ਮੈਨੂੰ ਉਹਦਾ ਛੋਰੇ ਜਾ ਤੂੰ ਜ਼ੋਰ ਲਿਆ ਸੱਦ ਕੇ। ਮੈਂ ਸੱਦਣ ਜਾ ਵੜਿਆ ਭਰਾਵਾ, ਮੈਂ ਕਿਹਾ ਬਾਈ ਤੈਨੂੰ ਬਾਪੂ ਬੁਲਾਉਂਦਾ। ਤੇ ਮੈਨੂੰ ਉਹਦਾ ਯਾਰ ਮੈਥੋਂ ਤੇ ਆਇਆ ਨਾ, ਮੈਂ ਸਾਰੀ ਰਾਤ ਆ ਨਾ ਤੰਗ ਬਹੁਤ ਆ ਤੇ ਮੈਂ ਸਾਰੀ ਰਾਤ ਨੂੰ ਸੁੱਤਾ, ਕਿਤੇ ਆ ਵੜਾਂ ਕਿਤੇ ਜਾ ਵੜਾਂ, ਕਿਤੇ ਆ ਵੜਾਂ ਜਾ ਵੜਾਂ। ਉਹਨੂੰ ਆਏ ਨਾ ਪਤਾ ਲੱਗੇ ਮੈਨੂੰ ਆਖਾਂ ਕੀ, ਮੈਨੂੰ ਕੀ ਹੁੰਦਾ। ਲੱਗੇ ਲੂਜ ਮੋਸ਼ਨ, ਦਸਤ ਲੱਗੇ, ਟੱਟੀਆਂ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਉਹ ਦੱਸ ਨਹੀਂ ਸਕਦਾ, ਐਡਾ ਭਲਾ ਮਾਨਸ ਬੰਦਾ ਸੀਗਾ ਵੀ ਮੈਨੂੰ ਕੀ ਹੋਇਆ। ਤੇ ਮੈਂ ਘਰੇ ਆ ਕੇ ਕਹਿਤਾ ਵੀ ਮੈਂ ਕਿਹਾ ਬਾਪੂ ਨਹੀਂ ਆਉਂਦਾ ਗਾ। ਬਾਪੂ ਦਾ ਜਾ ਤੂੰ ਕਹਿ ਵੀ ਤੈਨੂੰ ਸਾਦਾ ਆਪਣਾ ਚਾਚਾ ਤੇਰਾ। ਚਲੋ ਅਸੀਂ ਭਾਈ ਮੈਂ ਦੁਬਾਰਾ ਫੇਰ ਜਾ ਵੜਿਆ ਤੇ ਉਹ ਆ ਗਿਆ ਨਾਲ। ਆਉਣ ਸਾਰ ਉਹਨੇ ਆਖਿਆ ਚੱਲ ਵੀ ਬਾਪੂ ਲੜੇ ਨਾ। ਤੇ ਆਂਦਾ ਮੈਂ ਤਾਂ ਨਾ ਚਾਚਾ ਯਾਰ ਸਾਰੀ ਰਾਤ ਬਸ ਕਿਤੇ ਆ ਵੜਾਂ ਕਿਤੇ ਜਾ ਵੜਾਂ ਕਿਤੇ ਆ ਵੜਾਂ, ਉਹ ਹੱਡਾਂ ਰੋੜੀ ਵਾਲੇ ਰਾਹ, ਸਾਰੀ ਸਾਰੀ ਰਾਤ ਹੀ ਕਿਤੇ ਆ ਵੜਾਂ ਕਿਤੇ ਜਾ ਵੜਾਂ। ਬਾਪੂ ਨੇ ਕਿਉਂ ਆ ਵੜਾਂ ਜਾ ਵੜਾਂ, ਕੀ ਗੱਲ ਬਈ, ਕੀ ਹੋਇਆ ਤੈਨੂੰ? ਆਂਦਾ ਪੁੱਛ ਨਾ ਚਾਚਾ, ਮੈਂ ਤਾਂ ਯਾਰ ਕਬਜੀ ਨੇ ਮਾਰ ਘੱਤਿਆ ਸੀ। ਲੈ ਇਹੋ ਜਿਹੇ ਬੰਦੇ ਨੂੰ ਨਹੀਂ ਪਤਾ ਸੀ ਵੀ ਮੈਨੂੰ ਲੂਜ ਮੋਸ਼ਨ ਲੱਗੀ ਹੈ ਕਿ ਕਬਜੀ ਹੈ। ਐਡਾ ਮਤਲਬ ਭਲਾ ਮਾਨਸ ਬੰਦਾ, ਇਹੋ ਜਿਹੀ ਦੁਨੀਆ ਪਈ ਆ ਭਰਾਵੋ। ਮਤਲਬ ਵੀ ਕਹਿਣ ਦਾ ਭਾਵ ਆ ਉਹਦੇ ਮਨ 'ਚ ਇੱਕ ਗੱਲ ਹੋਰ ਸੱਚ, ਉਹਦੇ ਮਨ 'ਚ ਪਿਆਰ ਬਹੁਤ ਸੀ, ਇੰਨਾ ਪਿਆਰ ਸੀ ਨਾ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ। ਜੇ ਮਨ 'ਚ ਪਿਆਰ ਸੀ, ਅੱਜ ਆਹ ਗੱਲਾਂ ਜਿਹੜੇ ਸੁਣਦੇ ਨਾ, ਬਸ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਉਸ ਇਨਸਾਨ ਦੇ ਮਨ 'ਚ, ਜੋਰਾ ਸਿੰਘ ਦੇ ਮਨ 'ਚ ਸਾਡੇ ਪ੍ਰਤੀ, ਉਹਦੇ ਦੋਸਤਾਂ ਪ੍ਰਤੀ, ਚਲੋ ਅਸੀਂ ਤਾਂ ਉਹਦੇ ਭਰਾਵਾਂ ਤੌਰ 'ਤੇ ਨਾਲ ਵਰਤਦੇ ਸੀ ਕਿਉਂਕਿ ਆਪਣੇ ਕਮੀ ਸੀ, ਬਹੁਤ ਬੜੇ ਸਾਲ ਲਾਏ ਸਾਡੇ ਨਾਲ ਉਹਨੇ। ਤੇ ਉਹ ਆਮ ਲੋਕਾਂ ਨਾਲ ਵੀ ਬਹੁਤ ਗੂੜ੍ਹਾ ਪਿਆਰ ਸੀਗਾ। ਭਰਾਵੋ ਜ਼ਿੰਦਗੀ 'ਚ ਇੱਥੇ ਲੈ ਕੁਛ ਨਹੀਂ ਜਾਣਾ, ਭਰਾ ਨਾਲ ਭਰਾ ਨੂੰ ਵਰਤਣ ਦਿਓ, ਭਰਾ ਨੂੰ ਭਰਾ ਨਾਲ ਬੋਲਣ ਵਾਸਤੇ ਉਹਨੂੰ ਪ੍ਰੇਰਿਤ ਕਰੋ ਵੀ ਭਰਾ ਮੁੜ ਕੇ ਦੁਬਾਰਾ ਨਹੀਂ ਮਿਲਣਾ। ਜੇ ਭਰਾ ਤੋਂ ਬਿਨਾਂ ਆਪਾਂ ਨੂੰ ਸਰਦਾ ਹੋਵੇ ਨਾ ਤੇ ਫਿਰ ਪਿੰਡ ਬੰਨ੍ਹਣ ਦੀ ਕੀ ਲੋੜ ਆ?
ਹੁਣ ਤੇ ਆਖੋ ਕਿੱਥੇ ਭਰਾ ਕਿੱਥੇ ਪਿੰਡ। ਕਹਿਣ ਦਾ ਭਾਵ ਆ ਜਿਹੜਾ ਸੰਯੁਕਤ ਕੰਮ ਆ, ਇਹ ਭਾਰੂ ਹੁੰਦਾ ਸੰਸਾਰ ਤੇ, ਇਹਦੀ ਵੈਲਿਊ ਬਹੁਤ ਹੁੰਦੀ ਆ। ਇਸ ਕਰਕੇ ਆਪਣੇ ਭਰਾ ਨਾਲ ਵਧੀਆ ਤੁਹਾਡਾ ਨਾਤਾ ਹੋਵੇ, ਭਰਾ ਨਾਲ ਤੁਸੀਂ ਬੋਲਦੇ ਚੱਲਦੇ ਹੋ, ਹੱਸਦੇ ਖੇਡਦੇ ਹੋ। ਪਰ ਜਿਹੜੀ ਪਹਿਲਾਂ ਵਾਲੀ ਗੱਲ ਆ ਵੀ ਹਰ ਕੰਮ 'ਚ ਰਾਏ ਲੈਣੀ ਭਰਾਵਾਂ ਦੀ, ਉਹ ਤਾਂ ਮੇਰੇ ਹਿਸਾਬ ਨਾਲ ਤਾਂ ਸੰਭਵ ਨਹੀਂ ਹੋ ਸਕਦੀ, ਪਰ ਹੋ ਜੇ ਤਾਂ ਕਿਰਪਾ ਮਾਲਕ ਦੀ, ਬਾਬਾ ਫਰੀਦ ਜੀ ਦੀ ਮਹਾਨ ਬਖਸ਼ਿਸ਼ ਹੋਵੇ, ਹੋ ਵੀ ਸਕਦੀ ਆ, ਗੁਰੂ ਨਾਨਕ ਦੇਵ ਦੀ ਮਹਾਨ ਬਖਸ਼ਿਸ਼ ਹੋਵੇ, ਹੋ ਵੀ ਸਕਦੀ ਆ। ਬਾਹਲੇ ਤਾਂ ਮੇਰੀ ਵੀਡੀਓ ਸੁਣ ਕੇ ਘੱਟ ਜਾਣਗੇ, ਗਾਂਹ ਲੰਘਾ ਦੇਣਗੇ, ਉਹ ਐਵੇਂ ਜਵਲੀਆਂ ਮਾਰੀ ਜਾਂਦੇ ਆ, ਜਵਲੀਆਂ ਦੱਸਣਗੇ। ਜਦੋਂ ਭਰਾ ਨਾਲ ਤੁਹਾਡੀ ਨਹੀਂ ਨਾ ਬਣਦੀ, ਤੇ ਜਿਹੜਾ ਭਰਾ ਨੂੰ ਭਰਾ ਵਾਸਤੇ ਰਾਜੀ ਕਰੇ ਵੀ ਤੁਸੀਂ ਆਪਸ ਵਿੱਚ ਬੋਲੋ, ਹਨਾ, ਤੇ ਉਹਨੂੰ ਵੀਡੀਓ ਬਹੁਤ ਭੈੜੀ ਲੱਗਦੀ ਆ, ਉਹ ਗੱਲ ਬੜੀ ਭੈੜੀ ਲੱਗਦੀ ਉਹਨੂੰ। ਇਸ ਕਰਕੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਭਰਾ ਨੂੰ, ਭੈਣ ਨੂੰ, ਮਤਲਬ ਵੀ ਚਾਚੇ ਤਾਇਆਂ ਦੇ ਪੁੱਤਾਂ ਨੂੰ, ਮਾਸੀ, ਮਾਮੀ, ਜਿਹੜੇ ਵੀ ਤੁਹਾਡੇ ਰਿਸ਼ਤੇ 'ਚ, ਮਤਲਬ ਵੀ ਜਿੰਨੇ ਵੀ ਰਿਸ਼ਤੇ ਆਉਂਦੇ ਆ, ਉਹ ਰਿਸ਼ਤੇ ਨੂੰ ਪਿਆਰ ਦਾ ਪਾਣੀ ਪਾ ਕੇ, ਸੰਜਮ ਧੀਰੇ ਪਾ ਕੇ, ਇਹੋ ਜਿਹੇ ਢੰਗ ਨਾਲ ਸਿੰਜੋ ਜਿਹੜਾ ਤੁਹਾਡੀਆਂ ਜੱਗ ਤੋਂ ਜਾਣ ਤੋਂ ਬਾਅਦ ਵਧੀਆ ਗੱਲਾਂ ਹੋਣ। ਨਹੀਂ ਸਾਡੇ ਨਾਲ ਇਹ ਜਿਉਂਦਿਆਂ ਨੂੰ ਤਾਂ ਗੱਦਾਰ ਦਾ ਸਰਟੀਫਿਕੇਟ ਤੇ ਮਰਿਆਂ ਨੂੰ ਫੁੱਦੂ ਦਾ। ਉਹ ਯਾਰ ਫਲਾਨਾ ਬੰਦਾ ਹੈਗਾ, ਉਹ ਨਹੀਂ, ਉਹ ਮਰ ਗਿਆ ਯਾਰ, ਉਹ ਸਾਡਾ ਪਰੇ ਫੁੱਦੂ ਬੰਦਾ ਸੀ, ਲੈ। ਇੰਨੇ 'ਚ ਗੱਲ ਨਿਬੇੜ ਦਿੰਦੇ ਆ, ਚਾਹੇ ਉਹਦਾ ਕੁਛ ਨਾ ਵੇਖਿਆ ਹੋਵੇ, ਵੇਖੋ ਵੇਖ ਬਸ। ਐਂ ਨਾ ਕਰਿਆ ਕਰੋ। ਆਪਣੀਆਂ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਤੁਹਾਡੇ ਜਿੰਨੇ ਵੀ ਭੈਣ ਭਰਾ, ਜੇ ਆਪ ਮੇਰੀ ਇੱਕ ਗੁਜ਼ਾਰਿਸ਼, ਮੇਰੀ ਬੇਨਤੀ ਮੰਨ ਕੇ ਜੇ ਸਾਰੇ ਭਾਰਤ ਚੋਂ 10 ਬੰਦਿਆਂ ਨੇ ਆਪਣੇ ਭਰਾਵਾਂ ਨੂੰ ਜਾਂ ਭੈਣ ਨੂੰ ਬੁਲਾ ਲਿਆ ਨਾ, ਤੇ ਮੇਰਾ ਭਰਾ ਜਨਮ ਸਫਲ ਆ। ਬਸ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਭੈਣ ਭਰਾ ਦੁਬਾਰਾ ਨਹੀਂ ਮਿਲਦੇ। ਹਾਂ ਲੜੋ, ਅਸੀਂ ਵੀ ਲੜਦੇ ਹਾਂ, ਨੋ ਟੈਨਸ਼ਨ, ਪੂਰਾ ਚੱਲਦਾ ਖੁੰਡਾ, ਐ ਨਹੀਂ ਗੱਲ ਕੋਈ, ਅਸੀਂ ਟੱਕਰ ਪੈਂਦੇ ਹੁੰਦੇ ਹਾਂ, ਪਰ ਪਿਆਰ ਨਾਲ। ਉਹ ਲੜਾਈ ਵੀ ਇੱਕ ਸਿਸਟਮ ਹੁੰਦਾ, ਇੱਕ ਲੜਾਈ ਥੋੜ੍ਹੇ ਹੰਕਾਰ ਦੀ, ਇੱਕ ਲੜਾਈ ਹੁੰਦੀ ਪਿਆਰ ਦੀ। ਜਿਹੜੀ ਪਿਆਰ ਦੀ ਲੜਾਈ ਨਾ, ਉਹਦੇ ਵਿੱਚ ਬਹੁਤ ਡੂੰਘੀਆਂ ਰਮਜ਼ਾਂ ਤੇ ਬਹੁਤ ਡੂੰਘੇ ਗੁਣ ਹੁੰਦੇ ਆ। ਤੇ ਜਿਹੜੀ ਦੂਜੀ ਲੜਾਈ ਹੁੰਦੀ ਆ, ਜਿਹੜੇ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ, ਉਹ ਨਾ ਵਰਤਿਆ ਕਰੋ ਯਾਰ। ਆ ਥੋੜ੍ਹੇ ਦਿਨ ਹੋ ਗਏ, ਇੱਕ ਬੰਦੇ ਨੂੰ ਮੈਂ ਕਾਲ ਕੀਤੀ, ਪਹਿਲਾਂ ਉਹਦਾ ਆਇਆ ਸੀ, ਮੈਂ ਨਹੀਂ ਚੱਕਿਆ, ਦੁਬਾਰਾ ਮੈਂ ਚਲੋ ਕਰ ਲਿਆ ਇੱਧਰੋਂ। ਉਹ ਮੇਰੇ ਨਾਲ ਗੱਲ ਕਰਦਾ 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 ਇੰਨਾ ਕੁ ਹਾਈਪਰ ਹੋ ਗਿਆ, ਉੱਪਰ ਤੇਜ਼ਾ ਹੋ ਗਿਆ, ਮਤਲਬ ਉਹਦਾ ਮਨ ਕਾਹਲਾ ਪੈਣ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ ਫੋਨ ਤੇ। ਫਿਰ ਮੈਂ ਕੁਛ ਨਹੀਂ ਆਖਿਆ, ਮੈਂ ਫੋਨ ਕੱਟਤਾ। ਕਿਉਂ ਕੱਟਿਆ? ਕਹਿਣ ਦਾ ਭਾਵ ਆ ਵੀ ਉਸ ਬੰਦੇ ਨੇ ਉਦੋਂ ਮੇਰੀ ਕੋਈ ਗੱਲ ਨਹੀਂ ਸੁਣੀ ਸੀ, ਕਿਉਂਕਿ ਉਹਦੇ ਦਿਮਾਗ ਤੇ ਗੁੱਸਾ ਚੜ੍ਹ ਗਿਆ ਸੀ। ਤੇ ਜਦੋਂ ਗੁੱਸਾ ਚੜ੍ਹ ਜਾਏ ਨਾ, ਫਿਰ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਆਪਣੇ ਭੈਣ ਭਰਾ ਸਾਰਿਆਂ ਨੂੰ ਆਪਸ ਵਿੱਚ ਬੁਲਾਇਆ ਕਰੋ, ਪਿਆਰ ਕਰੋ, ਸਤਿਕਾਰ ਦਿਓ, ਵੱਡਿਆਂ ਦੀ ਇੱਜ਼ਤ ਕਰੋ, ਉਹਨੂੰ ਪੁੱਛਿਆ ਕਰੋ ਵੱਡਿਆਂ ਨੂੰ, ਚਾਚਾ, ਤਾਇਆ, ਬਾਪੂ, ਬੇਬੇ, ਵੀ ਤੁਹਾਨੂੰ ਕੀ ਚਾਹੀਦਾ, ਅਸੀਂ ਕੰਮ ਤੇ ਚੱਲੇ ਆਂ, ਓਕੇ ਬਾਏ, ਓਕੇ ਬਾਏ, ਬੇਬੇ ਆ ਗਏ, ਬਾਪੂ ਆ ਗਏ। ਇਹ ਇੱਕ ਬਜ਼ੁਰਗਾਂ ਵਾਸਤੇ ਬਹੁਤ ਵੱਡੀ ਖੁਰਾਕ ਹੁੰਦੀ ਆ। ਸੁਣ ਲਿਆ ਕਰੋ। ਘਰੋਂ ਤੁਰ ਜਾਂਦੇ ਮਾਰ ਕੇ ਇੱਕ ਭਰਰ ਕਰਕੇ ਤੁਰ ਜਾਂਦੇ ਆ। ਨਹੀਂ ਯਾਰ, ਬਜ਼ੁਰਗ ਨੂੰ ਇੰਨਾ ਹੀ ਬਹੁਤ ਆ, ਘਰੇ ਬੈਠਾ ਨਾ ਉਹ, ਤੁਸੀਂ ਡਿਊਟੀ ਜਾਣਾ ਜਾਓ, ਜੀ ਸਦਕੇ ਜਾਓ, ਪਰ ਬਜ਼ੁਰਗ ਨੂੰ ਜੇ ਪੁੱਛ ਕੇ ਜਾਓਗੇ ਨਾ, ਤੇ ਤੁਹਾਡੇ ਮਲੀ ਘਰੋਂ ਤੁਰ ਕੇ ਕੰਮ ਤੇ ਜਾਣ ਤੱਕ ਉਹ ਤੁਹਾਨੂੰ ਅਸੀਸਾਂ ਦਿੰਦਾ ਰਹੂਗਾ। ਤੇ ਜਦੋਂ ਤੁਹਾਨੂੰ ਪਤਾ ਵੀ 5 ਵਜੇ ਮੇਰੇ ਪੁੱਤ ਨੇ, ਮੇਰੇ ਪੋਤਰੇ ਨੇ, ਮੇਰੇ ਆਪਣਾ ਭਤੀਜੇ ਨੇ ਦਫ਼ਤਰੋਂ ਤੁਰ ਪਿਆ ਘਰ ਨੂੰ, ਤੇ ਉਦੋਂ ਹੀ ਉਹ ਉਡੀਕਦਾ ਰਹੂਗਾ, ਘੜੀ ਵੇਖੂਗਾ, ਟਾਈਮ ਪੀਸ ਵੱਲ ਵੇਖੂਗਾ ਵੀ 5 ਵੱਜ ਗਏ ਯਾਰ, ਅੱਧਾ ਘੰਟਾ ਹੋ ਗਿਆ, 5:30 ਹੋ ਗਏ, ਆਉਣ ਵਾਲਾ ਹੀ ਆ। ਗੱਲ ਮੰਨਦੇ ਨਾ? ਬਸ ਯਾਰ, ਜਦੋਂ ਤੁਹਾਡੀ ਘਰੇ ਕਿਸੇ ਨੂੰ ਉਡੀਕ ਹੀ ਨਹੀਂ, ਤੇ ਤੁਹਾਡਾ ਜੀਵਨ ਵੀ ਕਿਸ ਕੰਮ ਆ? ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਆਪੋ ਆਪਣਾ ਸੁਭਾਅ ਬਦਲੋ, ਆਪਣੇ ਵੱਡਿਆਂ ਦੀ ਸੇਵਾ ਕਰੋ।